ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਆ ਸਪਰੇਅ ਬਾਰੇ। ਕਿਸਾਨ ਵੀਰ ਪੁੱਛਦੇ ਹੁੰਦੇ ਕਿ ਵੱਖ-ਵੱਖ ਤੱਤਾਂ ਦੀ ਸਪਰੇਅ ਕਿਹੜੀ ਬੈਸਟ ਆ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਾਜ਼ਾਰ 'ਚ ਆ ਰਹੇ ਆ, ਵੱਖ-ਵੱਖ ਰੇਟਾਂ 'ਤੇ ਆ ਰਹੇ ਆ, ਅਤੇ ਕਈ ਵਾਰ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਅਸੀਂ ਸਾਰਾ ਕੁਛ ਹੀ ਇਸ ਜਿਹੜਾ ਲਿਕੁਅਡ ਆ ਜਾਂ ਕੋਈ ਪਾਊਡਰ ਸੀਗਾ ਅਤੇ ਅਸੀਂ ਸਾਰਾ ਹੀ ਕਰਤਾ ਵੀ ਉਹ 'ਚ ਸਾਰੇ ਤੱਤ ਹੀ ਆ ਗਏ, ਜਦ ਕਿ ਤੱਤਾਂ ਦੀ ਉਹ 'ਚ ਪਰਸੈਂਟੇਜ ਹੁੰਦੀ ਹੈ, ਕਿਸੇ 'ਚ ਇੱਕ percent, point one percent, point zero ਦੋ ਪਰਸੈਂਟ, ਪੁਆਇੰਟ ਪੰਜ ਪਰਸੈਂਟ, ਜਾਣੀ ਕਿ ਤੱਤਾਂ 'ਚ ਉਹਨਾਂ 'ਚੋਂ ਨਿਬੜਦਾ ਕੁਛ ਨਹੀਂ, ਪਰ ਪ੍ਰੋਡਕਟ ਮਹਿੰਗੇ ਆ ਅਤੇ ਕਿਸਾਨ ਵੀਰ ਆ ਜਿਹੜੇ ਉਹ ਜਦੋਂ ਸਪਰੇਅ ਕਰਦੇ ਆ ਇੱਕ ਵਾਰ ਤਾਂ ਜਿਹੜੀ ਗਰੀਨਰੀ ਆਉਣੀ ਆ ਅਤੇ ਉਹਨੂੰ ਦੇਖ ਕੇ ਆਪਾਂ ਖੁਸ਼ ਹੁੰਦੇ ਰਹਿੰਦੇ, ਜਦ ਕਿ ਕੰਟੈਂਟ ਕਿਸੇ ਦਾ ਚੰਗੀ ਤਰ੍ਹਾਂ ਪੂਰਾ ਨਹੀਂ ਆਉਂਦਾ। ਸੋ ਤੁਹਾਨੂੰ ਮੈਂ ਵੱਖ-ਵੱਖ ਤੱਤਾਂ ਦੇ ਬੈਸਟ ਜਿਹੜੇ ਕੰਪਲੈਕਸ ਨੇ, ਜਿਨ੍ਹਾਂ ਦੇ ਸਭ ਤੋਂ ਵਧੀਆ ਰਿਜ਼ਲਟ ਆਉਂਦੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਕਣਕ 'ਚ ਜਿਹੜੇ ਜਿਹੜੇ ਕੰਮ ਆਉਂਦੇ ਆ, ਕਿਉਂਕਿ ਫਰਜ਼ ਕਰ ਲਓ ਆਪਾਂ ਐਨ ਪੀ ਕੇ ਇਕੱਲੀ ਸਪਰੇਅ ਕਰਨੀ, ਕਈ ਕਿਸਾਨ ਵੀਰ ਐਨ ਪੀ ਕੇ ਕਰਨ ਦੇ ਚਾਹਵਾਨ ਹੁੰਦੇ ਆ। ਵੈਸੇ ਜਦੋਂ ਆਪਾਂ ਫਾਸਫੋਰਸ, ਨਾਈਟ੍ਰੋਜਨ, ਪੋਟਾਸ਼ ਜੇ ਥੱਲੇ ਪਾਈ ਆ ਤਾਂ ਬਹੁਤੀ ਜ਼ਰੂਰਤ ਨਹੀਂ ਹੁੰਦੀ, ਸਿਰਫ ਪੋਟਾਸ਼ ਦੀ ਜ਼ਰੂਰਤ ਹੁੰਦੀ ਗੋਭ ਸਮੇਂ, ਜਿਹਨੂੰ ਕਿ ਉੱਚ ਤਾਪਮਾਨ ਤੋਂ ਫਸਲ ਨੂੰ ਬਚਾਉਣਾ, ਦਾਣਾ ਪੂਰਾ ਭਰਨਾ ਅਤੇ ਜਿਹੜੇ ਫੋਟੋਸਿੰਥੈਸਿਸ ਆ ਤਾਂ ਕਿ ਉਹਨਾਂ ਦੀ ਮੂਵਮੈਂਟ ਪ੍ਰੋਪਰ ਜਿਹੜੀ ਦਾਣੇ ਵੱਲ ਨੂੰ ਹੋਵੇ ਅਤੇ ਬੂਟੇ ਪੱਤਿਆਂ ਦੇ ਵਿੱਚੋਂ ਸਾਰਾ ਮਟੀਰੀਅਲ, ਤਣੇ 'ਚੋਂ ਪੱਤੇ 'ਚੋਂ ਵਧੀਆ ਜਿਹੜਾ ਹੈਗਾ ਮਟੀਰੀਅਲ ਚੰਗੀ ਤਰ੍ਹਾਂ ਜਿਹੜਾ ਨਿਚੋੜ ਆ ਉਹ ਦਾਣਿਆਂ ਵੱਲ ਨੂੰ ਜਾਵੇ ਅਤੇ ਦਾਣਿਆਂ ਦਾ ਭਾਰ ਵੱਧਦਾ, ਕੁਆਲਿਟੀ ਵੱਧਦੀ ਹੈ। ਉਦੋਂ ਜਾ ਕੇ ਗੋਭ ਸਮੇਂ ਜਿਹੜਾ ਹੈਗਾ ਆਪਾਂ ਪੋਟਾਸ਼ ਵਾਲਾ ਕੰਪਲੈਕਸ ਕਰਨਾ ਹੁੰਦਾ, ਜਿਹਦੀ ਕਿ ਸਿਫਾਰਸ਼ ਵੀ ਜਿਹੜਾ ਦਾਣਾ ਪਿਚਕਣ ਤੋਂ ਵੀ ਬਚਾਉਂਦਾ, ਦਾਣੇ ਦਾ ਭਾਰ ਵੀ ਵਧਾਉਂਦਾ, ਕੁਆਲਿਟੀ ਵੀ ਬਣਾਉਂਦਾ। ਉਦੋਂ ਪਹਿਲਾਂ ਕੁਝ ਕਿਸਾਨ ਵੀ ਜਿਵੇਂ ਐਨ ਪੀ ਕੇ ਉੱਨੀ ਉੱਨੀ, ਵੀਹ ਵੀਹ, ਅਠਾਰਾਂ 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 ਇਸ ਤਰ੍ਹਾਂ ਦੇ ਕੰਪਲੈਕਸ ਆਉਂਦੇ ਆ, ਉਹ ਤੁਸੀਂ ਕਰ ਜਿਹੜਾ ਮਰਜ਼ੀ ਕਰ ਸਕ ਸਕਦੇ ਹੋ, ਪਰ ਜਿਹੜੇ ਬੈਸਟ ਰਿਜ਼ਲਟ ਆ ਉਹ ਤੁਹਾਨੂੰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਪਹਿਲਾਂ ਵਾਲੀ ਗੱਲ ਨਾਈਟ੍ਰੋਜਨ। ਨਾਈਟ੍ਰੋਜਨ ਜੇ ਤੁਸੀਂ ਸਪਰੇਅ ਰਾਹੀਂ ਦੇਣੀ ਆ ਤਾਂ ਬੈਸਟ ਹੈ, ਉਹ ਤੁਹਾਨੂੰ ਪਤਾ ਹੀ ਹੈ ਯੂਰੀਆ। ਯੂਰੀਆ ਤੁਸੀਂ ਘੋਲ ਕੇ ਉਹਦੀ ਸਪਰੇਅ ਕਰ ਸਕਦੇ ਆ ਤਿੰਨ ਪਰਸੈਂਟ ਤੱਕ, ਮੰਨ ਲਓ ਤਿੰਨ ਕਿੱਲੋ ਸੌ ਲੀਟਰ ਮਗਰ। ਅਤੇ ਹੁਣ ਤਾਂ ਈਵਨ ਜਿਹੜੀ ਹੈਗੀ ਆ ਜਿਵੇਂ ਸੁਪਰ ਸੀਡਰ ਜਾਂ ਹੈਪੀ ਸੀਡਰ ਆ ਜਾਂ ਕਿਸੇ ਵੀ ਤਰੀਕੇ ਜਿਹੜੀ ਸਪਰੇਅ ਤੁਹਾਡੀ ਲੇਟ ਹੁੰਦੀ ਤਾਂ ਯੂਨੀਵਰਸਿਟੀ ਨੇ ਤਾਂ ਈਵਨ ਜਿਹੜੀ ਹੈਗੀ ਆ ਵੀਹ ਪਰਸੈਂਟ ਤੱਕ ਵੀ ਰਿਕਮੈਂਡ ਨਾਈਟ੍ਰੋਜਨ ਕਰਤੀ ਹੈ। ਪਰ ਜੇ ਤੁਸੀਂ ਕਰਨੀ ਹੈ ਜਿਵੇਂ ਦਿਨ ਖੁੱਲ੍ਹਿਆਂ ਤੋਂ ਆਪਾਂ ਕਰਨੀ ਹੁੰਦੀ, ਤਿੰਨ ਪਰਸੈਂਟ ਜਿਹੜਾ ਤਿੰਨ ਕਿੱਲੋ ਸੌ ਲੀਟਰ ਪਾਣੀ ਮਗਰ ਉਹਦੀ ਸਪਰੇਅ ਕਰ ਸਕਦੇ। ਪਰ ਉਹਦੇ ਨਾਲ ਮੈਂ ਤੁਹਾਨੂੰ ਐਡਵਾਈਸ ਕਰਦਾ ਹੁੰਦਾ ਕਿ ਮੈਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ ਦੀ ਸਪਰੇਅ ਕਰੋ, ਉਹ 'ਚ ਵੀ ਕਿੱਲੋ, ਡੇਢ ਕਿੱਲੋ, ਦੋ ਕਿੱਲੋ ਤੱਕ ਯੂਰੀਆ ਪਾ ਸਕਦੇ, ਉਹਦੇ ਰਿਜ਼ਲਟ ਵਧੀਆ ਮਿਲਦੇ। ਸੋ ਨਾਈਟ੍ਰੋਜਨ ਦੀ ਸਪਰੇਅ ਵਾਸਤੇ ਯੂਰੀਆ ਜਾਂ ਨੈਨੋ ਯੂਰੀਆ ਜਿਹੜੀ ਪੰਜ ਸੌ ਐਮ ਐਲ ਪ੍ਰਤੀ ਏਕੜ ਆਪਾਂ ਸਪਰੇਅ ਕਰ ਸਕਦੇ, ਇੱਕ ਬੋਰੀ ਦਾ ਉਹ ਰਿਜ਼ਲਟ ਦਿੰਦੀ ਆਪਾਂ ਨੂੰ। ਅਤੇ ਨੈਨੋ ਯੂਰੀਆ ਨਾਲ ਜਿਵੇਂ ਸਾਗਾਰੀਕਾ ਵਗੈਰਾ ਜਿਹੜਾ ਇਫਕੋ ਸਾਗਾਰੀਕਾ, ਉਹ ਵਧੀਆ ਰਿਜ਼ਲਟ ਦਿੰਦੇ ਆ। ਫਿਰ ਆ ਗਈ ਗੱਲ ਫਾਸਫੋਰਸ ਦੀ। ਫਾਸਫੋਰਸ ਦਾ ਸਭ ਤੋਂ ਵਧੀਆ ਜੇ ਆਪਾਂ ਸਪਰੇਅ ਕਰਨੀ ਚਾਹੁੰਦੇ ਹਾਂ ਤਾਂ ਦੋ ਤਿੰਨ ਤਰ੍ਹਾਂ ਦੇ ਆਉਂਦੇ ਆ, ਜਿਵੇਂ ਚਲੋ ਉੱਨੀ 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 'ਚ ਦਾ ਉੱਨੀ ਪਰਸੈਂਟ ਹੈਗਾ, ਵੀਹ ਵੀਹ 'ਚ ਵੀਹ ਪਰਸੈਂਟ ਹੈ, ਅਤੇ ਜਿਵੇਂ ਬਾਰਾਂ ਇਕਾਹਠ ਹੈ, ਬੈਸਟ ਕੰਪਲੈਕਸ ਹੈ, ਇਕਾਹਠ ਪਰਸੈਂਟ ਫਾਸਫੋਰਸ ਹੁੰਦੀ, ਬਾਰਾਂ ਪਰਸੈਂਟ ਨਾਲ ਨਾਈਟ੍ਰੋਜਨ ਹੁੰਦੀ ਹੈ। ਜਿਹੜਾ ਨਾਈਟ੍ਰੋਜਨ ਜਦੋਂ ਆਪਾਂ ਫਾਸਫੋਰਸ ਜਿਹੜਾ ਐਨ ਪੀ ਕੇ ਜਿਹਦੇ ਵਿੱਚ ਨਾਈਟ੍ਰੋਜਨ ਅਤੇ ਫਾਸਫੋਰਸ ਆ, ਉਹਦਾ ਬੈਸਟ ਰਿਜ਼ਲਟ ਹੈ। ਇੱਕ ਜ਼ੀਰੋ ਬਵੰਜਾ ਚੌਂਤੀ ਵੀ ਆਉਂਦਾ, ਤੁਸੀਂ ਉਹ ਕਰ ਸਕਦੇ ਹੋ, ਉਹ 'ਚ ਪੋਟਾਸ਼ ਅਤੇ ਫਾਸਫੋਰਸ ਹੁੰਦਾ। ਬਾਰਾਂ ਇਕਾਹਠ ਦੇ ਬੈਸਟ ਰਿਜ਼ਲਟ ਹੈ। ਇਸੇ ਤਰ੍ਹਾਂ ਜੇ ਆਪਾਂ ਪੋਟਾਸ਼ ਦੀ ਗੱਲ ਕਰੀਏ, ਪੋਟਾਸ਼ 'ਚ ਜ਼ੀਰੋ ਜ਼ੀਰੋ ਪੰਜਾਹ ਵੀ ਕਿਸਾਨ ਵੀਰ ਸਪਰੇਅ ਕਰ ਲਏ ਆ ਲੈਂਦੇ ਆ। ਇੱਕ ਤੇਰ੍ਹਾਂ ਜ਼ੀਰੋ ਪੰਤਾਲੀ ਵੀ ਆਉਂਦਾ। ਤੇਰ੍ਹਾਂ ਜ਼ੀਰੋ ਪੰਤਾਲੀ ਹੈ ਜਿਹੜਾ ਉਹ ਰਿਕਮੈਂਡਡ ਹੈ, ਬੈਸਟ ਰਿਜ਼ਲਟ ਆ ਉਹਦੇ ਜਦੋਂ ਫਸਲ ਗੋਭ 'ਚ ਹੈ। ਕਿਸੇ ਵੀ ਫਸਲ ਦੇ ਵਿੱਚ ਜਦੋਂ ਫਲਾਵਰਿੰਗ ਟਾਈਮ ਆਉਂਦਾ, ਚਾਹੇ ਸਰ੍ਹੋਂ ਹੈ, ਚਾਹੇ ਫਲ ਸਬਜ਼ੀਆਂ ਨੇ ਅਤੇ ਚਾਹੇ ਕਣਕ ਹੈ ਜਾਂ ਝੋਨਾ, ਤੇਰ੍ਹਾਂ ਜ਼ੀਰੋ ਪੰਤਾਲੀ ਹੈ ਜਦੋਂ ਗੋਭ 'ਚ ਹੈ ਤਾਂ ਉਹ ਆਪਾਂ ਸਪਰੇਅ ਕਰਾਂਗੇ। ਇੱਕ ਤਾਂ ਉੱਚ ਤਾਪਮਾਨ ਤੋਂ, ਇੱਕ ਪੋਲੀਨੇਸ਼ਨ ਪ੍ਰੋਪਰ, ਦਾਣੇ ਦਾ ਭਾਰ, ਕੁਆਲਿਟੀ, ਝਾੜ, ਦਾਣਾ ਪਿਚਕਣ ਤੋਂ ਬਚਾਉਣਾ, ਦਾਣਾ ਮਾੜਾ ਨਹੀਂ ਰਹੂਗਾ, ਦਾਣਾ ਮਾਜੂ ਨਹੀਂ ਪਊਗਾ। ਤੇਰ੍ਹਾਂ ਜ਼ੀਰੋ ਪੰਤਾਲੀ ਬੈਸਟ ਕੰਪਲੈਕਸ ਹੈ। ਜੇ ਆਪਾਂ ਪੋਟਾਸ਼ ਤੱਤ ਜਿਹੜਾ ਨਾਈਟ੍ਰੋਜਨ ਅਤੇ ਨਾਲ ਪੋਟਾਸ਼, ਉਹਦੀ ਐਫੀਸ਼ੀਐਂਸੀ ਬੜੀ ਵਧੀਆ ਰਹਿੰਦੀ ਹੈ। ਇਸੇ ਤਰ੍ਹਾਂ ਜਿਵੇਂ ਬਾਰਾਂ ਇਕਾਹਠ ਆ, ਉਹ ਫਾਸਫੋਰਸ ਵਾਸਤੇ ਬੈਸਟ ਹੈ, ਕਿਉਂਕਿ ਬਾਰਾਂ ਪਰਸੈਂਟ ਨਾਈਟ੍ਰੋਜਨ ਅਤੇ ਇਕਾਹਠ ਪਰਸੈਂਟ ਫਾਸਫੋਰਸ ਅਤੇ ਉਹਦੀ ਐਫੀਸ਼ੀਐਂਸੀ ਬੜੀ ਵਧੀਆ ਰਹਿੰਦੀ ਹੈ। ਫਿਰ ਆ ਗਈ ਗੱਲ ਜਿੰਕ। ਜਿੰਕ ਦੇ ਬੈਸਟ ਰਿਜ਼ਲਟ ਇੱਕੀ ਪਰਸੈਂਟ ਦੇ, ਉਦੋਂ ਬਿਨਾਂ ਤੁਸੀਂ ਤੇਤੀ ਵੀ ਕਰ ਸਕਦੇ ਆ। ਕੋਈ ਕਿਸਾਨ ਵੀਰ ਚਲੇਟਡ ਕਰਨ ਦੇ, ਉਹ ਤੁਹਾਡੀ ਮਰਜ਼ੀ ਆ, ਲਿਕੁਇਡ ਵੀ ਕਰੀ ਜਾਂਦੇ ਆ, ਜਿਹੜੀ ਕਰਨੀ ਉਹ ਤੁਹਾਡੀ ਖੁਸ਼ੀ ਆ। ਮੈਂ ਤੁਹਾਨੂੰ ਦੱਸ ਰਿਹਾ ਜਿਨ੍ਹਾਂ ਦੇ ਰਿਜ਼ਲਟ ਵਧੀਆ, ਕਰਨ ਨੂੰ ਜਿਹੜਾ ਮਰਜ਼ੀ ਕਰ ਸਕਦੇ ਹੋ ਤੁਸੀਂ। ਬਹੁਤ ਸਾਰੇ ਪ੍ਰੋਡਕਟ ਕਿਸਾਨ ਵੀਰ ਵੱਖ ਵੱਖ ਵਰਤਦੇ ਆ, ਤੁਹਾਡੀ ਖੁਸ਼ੀ ਹੈ, ਤੁਹਾਡੀ ਮਰਜ਼ੀ ਹੈ, ਤੁਹਾਡੀ ਫਸਲ ਆ, ਤੁਹਾਡਾ ਝਾੜ ਹੈ, ਸੋ ਉਹ ਤੁਹਾਡੀ, ਤੁਸੀਂ ਆਪਦੇ ਮਨ ਮਰਜ਼ੀ ਦੇ ਮਾਲਕ ਹੋ। ਫਿਰ ਆ ਗਈ ਗੱਲ ਮੈਂਗਨੀਜ਼ ਦੀ। ਮੈਂਗਨੀਜ਼ ਕਿਸਾਨ ਵੀਰੋ ਤੀਹ ਪੁਆਇੰਟ ਪੰਜ ਪਰਸੈਂਟ ਆਉਂਦਾ ਬਾਜ਼ਾਰ ਦੇ ਵਿੱਚ ਪਾਊਡਰ ਫਾਰਮ ਦੇ ਵਿੱਚ ਮੈਂਗਨੀਜ਼ ਤੀਹ ਪੁਆਇੰਟ ਪੰਜ ਪਰਸੈਂਟ, ਇਹ ਹੀ ਕਰਨੀ ਹੈ। ਕਈ ਕਿਸਾਨ ਵੀਰ ਮੈਂਗਨੀਜ਼ ਅਤੇ ਮੈਗਨੀਸ਼ੀਅਮ 'ਚ ਕਨਫਿਊਜ਼ ਹੋ ਜਾਂਦੇ। ਮੈਗ ਮੈਗਨੀਸ਼ੀਅਮ ਜਿਹੜਾ ਨੌ ਪੁਆਇੰਟ ਪੰਜ ਪਰਸੈਂਟ ਹੁੰਦਾ, ਮੈਂਗਨੀਜ਼ ਤੀਹ ਪੁਆਇੰਟ ਪੰਜ ਪਰਸੈਂਟ ਹੁੰਦਾ, ਜਿਹਦੀ ਕਿ ਮੈਂਗਨੀਜ਼ ਦੀ ਸਭ ਤੋਂ ਵੱਧ ਜ਼ਰੂਰਤ ਫਸਲ ਨੂੰ ਛੋਟੇ ਤੱਤਾਂ ਦੇ, ਛੋਟੇ ਤੱਤਾਂ 'ਚ। ਜਿਹੜਾ ਮੈਗਨੀਸ਼ੀਅਮ ਆ ਸੈਕੰਡਰੀ ਨਿਊਟਰੀਐਂਟ ਹੈ, ਜਿਹੜਾ ਮੈਂਗਨੀਜ਼ ਆ ਛੋਟਾ ਤੱਤ ਹੈ, ਜਿੰਕ ਵੀ ਛੋਟਾ ਤੱਤ ਹੈ। ਜਿੰਕ ਮੈਂਗਨੀਜ਼ ਦੀਆਂ ਸਪਰੇਆਂ ਬੈਸਟ ਚਾਹੀਦੀਆਂ ਨੇ ਤੁਹਾਨੂੰ ਫਸਲ ਦੇ ਵਿੱਚ। ਅਤੇ ਇਹਨਾਂ ਤੋਂ ਬਿਨਾਂ ਬੋਰੋਨ ਆ ਜਿਹੜਾ ਉਹ ਵੀਹ ਪਰਸੈਂਟ ਪਾਊਡਰ 'ਚ ਆਉਂਦਾ ਅਤੇ ਦਸ ਪਰਸੈਂਟ ਲਿਕੁਇਡ ਫੋਰਮ ਦੇ ਵਿੱਚ ਆਉਂਦਾ। ਬੋਰੋਨ ਆ ਜਿਹੜਾ ਉਹ ਵੀ ਆਪਾਂ ਜਦੋਂ ਤੇਰ੍ਹਾਂ ਜ਼ੀਰੋ ਪੰਤਾਲੀ ਗੋਭ ਸਮੇਂ ਕਰਨੀ ਉਹਦੀ ਸਪਰੇਅ ਕਰ ਸਕਦੇ। ਵੀਹ ਪਰਸੈਂਟ ਵਾਲਾ ਵੱਧ ਤੋਂ ਵੱਧ ਵੱਧ ਤੋਂ ਵੱਧ ਸੌ ਗ੍ਰਾਮ, ਸੱਤਰ ਅੱਸੀ ਗ੍ਰਾਮ ਦੇ ਬੈਸਟ ਰਿਜ਼ਲਟ ਰਹਿੰਦੇ ਸੱਤਰ ਗ੍ਰਾਮ ਦੇ ਕਣਕ 'ਚ ਤੇਰ੍ਹਾਂ ਜ਼ੀਰੋ ਪੰਤਾਲੀ ਦਾ ਜਦੋਂ ਆਪਾਂ ਕਰਨਾ। ਅਤੇ ਲਿਕੁਇਡ ਆ ਜਿਹੜਾ ਉਹ ਤੁਸੀਂ ਸੌ ਤੋਂ ਡੇਢ ਸੌ ਐਮ ਐਲ ਤੱਕ ਦਸ ਪਰਸੈਂਟ ਵਾਲਾ ਉਹ ਕਰ ਸਕਦੇ, ਉਹਦੇ ਵੀ ਬੜੇ ਵਧੀਆ ਰਿਜ਼ਲਟ ਮਿਲਦੇ ਆ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।